ਬਾਈ ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ ਤੇ ਅਨਾਜ ਖਾਣ ਵਾਲੇ ਸਾਰੇ ਜਿੰਨੇ ਵੀ ਮਨੁੱਖ ਆ, ਕੋਈ ਜੀਵ ਜੰਤੂ, ਪਸ਼ੂ ਪੰਛੀ ਖਾਂਦੇ ਆ, ਸਾਰਿਆਂ ਦੇ ਨਾਮ ਤੇ ਇਹ ਵੀਡੀਓ ਆ। ਇਹ ਜਿਹੜੀ ਹੈਪੀ ਸੀਡਰ ਵਾਲੀ ਬਿਜਾਈ ਕੀਤੀ ਸੀ ਐਤਕੀ ਆਪਾਂ, ਪਹਿਲਾਂ ਵੀ ਕਰਦਾ ਰਿਹਾ, ਫਿਰ ਮੈਂ 2 ਸਾਲ ਸੁਪਰ ਸੀਡਰ ਨਾਲ ਬੀਜੀ ਤੇ ਲਾਸਟ ਤੇ ਫਿਰ ਹੈਪੀ ਸੀਡਰ ਤੇ ਆ ਗਿਆ। ਇਹ 4 ਨਵੰਬਰ ਦੀ ਆਪਣੀ ਕਣਕ ਬੀਜੀ ਸੀ ਤੇ ਅੱਜ 29 ਨਵੰਬਰ ਹੋ ਗਿਆ ਜੀ। 826 ਕਣਕ ਆ ਇਹ। ਤੇ ਹੈਪੀ ਸੀਡਰ ਸਭ ਤੋਂ ਬੈਸਟ ਸੰਦ ਆ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ। ਇਹ ਕੁਛ ਤਾਂ ਕਿਸਾਨ ਵੀਰ ਭਰਾਵੋ ਆਪਣੇ 'ਚ ਗਲਤੀਆਂ ਰਹਿ ਗਈਆਂ, ਕਈਆਂ ਨੂੰ ਚਲਾਉਣੇ ਨਹੀਂ ਆਏ ਗੇ ਤੇ ਕਈ ਆਪ ਤਾਂ ਜਾਣਕਾਰ ਸੀ ਤੇ ਉਹਨਾਂ ਕੋਲ ਸੰਦ ਮਾੜੇ ਖਰੀਦ ਬੈਠੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਉਦੋਂ ਇੱਕ ਨਵੇਂ ਨਵੇਂ ਆਏ ਸੀ 2018 'ਚ ਇਹ। ਜਿਨ੍ਹਾਂ ਨੇ ਤਾਂ ਵਧੀਆ ਟਰਾਇਲ ਟੂਲ ਲਾ ਕੇ ਜਿਹੜੀਆਂ ਫੈਕਟਰੀਆਂ ਵਾਲਿਆਂ ਨੇ ਬਣਾਏ ਸੀ ਤੇ ਉਹ ਤਾਂ ਬਹੁਤ ਵਧੀਆ ਚੱਲਦੇ ਆ, ਤੇ ਕੁਛ ਆਪਣੇ 'ਚ ਕਮੀਆਂ ਰਹਿ ਗਈਆਂ, ਕੁਛ ਫੈਕਟਰੀਆਂ ਵਾਲਿਆਂ 'ਚ, ਪਰ ਇਹ ਸੰਦ ਮਾੜਾ ਨਹੀਂ ਹੈਪੀ ਸੀਡਰ। ਤੇ ਆਪਣੀ ਕਣਕ ਦੇਖ ਲਓ, ਮੈਂ ਹੈਪੀ ਸੀਡਰ ਨਾਲ ਪਹਿਲਾਂ ਬੀਜਦਾ ਰਿਹਾ 2018-19 'ਚ, ਉਸ ਤੋਂ ਬਾਅਦ ਮਲਚਿੰਗ ਵਾਲੀ ਬੀਜੀ 2 ਸਾਲ, ਫਿਰ ਸੁਪਰ ਸੀਡਰ ਨਾਲ ਵੀ ਬੀਜ ਕੇ ਦੇਖੀ, ਪਰ ਹੈਪੀ ਸੀਡਰ ਸਭ ਤੋਂ ਬੈਸਟ ਚੀਜ਼ ਆ ਜੀ। ਆਹ ਕਣਕ ਦੇਖ ਲਓ ਆਪਣੀ, ਮਹੀਨਾ ਹੋਇਆ ਨਹੀਂ ਹਲੇ ਤੇ ਅੱਜ ਪਾਣੀ ਲਾ ਰਹੇ ਆ। ਨਾ ਕੋਈ ਇਹਨੂੰ ਖਾਦ ਦੀ ਜ਼ਿਆਦਾ ਲੋੜ ਆ, ਨਾ ਇਹਦੇ 'ਚ ਕੋਈ ਖਾਸ ਗੁੱਲੀ ਡੰਡਾ ਹੋਵੇ। ਤੇ ਆਹ ਦੇਖ ਲਓ, ਦੂਸਰੀਆਂ ਕਣਕਾਂ ਦੇ ਨਾਲ ਦੀ ਇਹ ਹੋ ਜਾਣੀ, ਉਸ ਤੋਂ ਵੱਧ ਹੋਊਗੀ। ਦੂਸਰਾ ਨੰਬਰ ਇਹਨੂੰ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ, ਨਦੀਨਾਂ ਦੀ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਜੀ, ਖਰਚਾ ਘੱਟ। ਤੇ ਆਹ ਮੈਂ ਥੋੜ੍ਹਾ ਜਿਹਾ ਥਾਂ ਸੁਪਰ ਸੀਡਰ ਨਾਲ ਵੀ ਬੀਜਿਆ ਸੀ, ਇਹ ਥੋੜ੍ਹਾ ਜਿਹਾ ਗਿੱਲਾ ਹੋ ਗਿਆ ਸੀ, ਪਾਣੀ ਟੁੱਟ ਗਿਆ ਸੀ ਤੇ ਪਰ ਮੈਨੂੰ ਲੱਗਦਾ ਵੀ ਲਾਸਟ ਤੇ ਜਾ ਕੇ ਹੈਪੀ ਸੀਡਰ ਵਾਲੀ ਬੈਸਟ ਰਹੂਗੀ। ਮਿਹਰਬਾਨੀ ਜੀ।